ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Canada ਤੋਂ ਇੱਕ ਪਰਿਵਾਰ ਪੰਜਾਬ ਪਹੁੰਚਦਾ ਹੈ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਫਲਾਈਟ ਲੈਂਡ ਹੁੰਦੀ ਹੈ। ਪਰਿਵਾਰ ਖੁਸ਼ ਸੀਗਾ ਕਿ ਆਪਣੀ ਧਰਤੀ ਦੇ ਉੱਤੇ ਆਪਣੀਆਂ ਜੜ੍ਹਾਂ ਦੇ ਨਾਲ ਜੁੜਨ ਵਾਸਤੇ ਦੁਬਾਰਾ ਉਹ ਪੰਜਾਬ ਪਹੁੰਚੇ ਨੇ, ਪਰ ਜ਼ਿਆਦਾ ਦੇਰ ਇਹ ਖੁਸ਼ੀਆਂ ਨਹੀਂ ਰਹਿ ਸਕੀਆਂ ਕਿਉਂਕਿ ਪਰਿਵਾਰ ਦੇ ਨਾਲ ਇੱਕ ਬਜ਼ੁਰਗ ਵੀ ਸੀ। ਬਜ਼ੁਰਗ ਲਾਪਤਾ ਹੋ ਗਿਆ ਹੈ। ਉਸ ਬਜ਼ੁਰਗ ਨੂੰ ਲੱਭਣ ਵਾਸਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਜਿਵੇਂ ਹੀ ਏਅਰਪੋਰਟ ਦੇ ਉੱਤੇ ਆਉਂਦੇ ਨੇ, ਚੈਕਿੰਗ ਵਗੈਰਾ ਹੁੰਦੀ ਹੈ, ਲਗੇਜ ਵਗੈਰਾ ਆਪਣਾ ਜਿਹੜਾ ਇਕੱਠਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਅਚਾਨਕ ਉਹ ਬਜ਼ੁਰਗ ਗਾਇਬ ਹੋ ਜਾਂਦੇ ਨੇ। ਸੀਸੀਟੀਵੀ ਦੇ ਮੁਤਾਬਕ ਉਹ ਪਹਿਲਾਂ ਏਅਰਪੋਰਟ ਦੇ ਉੱਤੇ ਦੇਖੇ ਜਾਂਦੇ ਨੇ ਤੇ ਹੁਣ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਤਾਂ ਥੋੜੀ ਜੀ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀ ਹੈ, ਭੁੱਲਣ ਦੀ ਬਿਮਾਰੀ ਹੈ, ਇਸ ਕਰਕੇ ਉਹਨਾਂ ਨੂੰ ਲੱਭਣਾ ਬੜਾ ਮੁਸ਼ਕਲ ਹੋ ਗਿਆ ਤੇ ਕੋਈ ਵੀ ਆਈਡੀ ਪ੍ਰੂਫ ਤੱਕ ਉਹਨਾਂ ਕੋਲ ਨਹੀਂ ਹੈਗਾ। jalandhar ਦੇ ਕਰਤਾਰਪੁਰ ਇਸ ਪਰਿਵਾਰ ਨੇ ਆਉਣਾ ਸੀਗਾ, ਪਰ ਪਰਿਵਾਰ ਪਹੁੰਚ ਗਿਆ, ਬਜ਼ੁਰਗ ਘਰ ਅਜੇ ਤੱਕ ਨਹੀਂ ਪਹੁੰਚੇ ਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ।
ਸਾਨੂੰ ਬਹੁਤ ਲੋੜ ਆ ਉਹਨਾਂ ਦੀ ਕਿ ਠੀਕ ਤੋਂ ਹੈ ਨਹੀਂ ਗੇ, ਪਰ ਸਾਡੇ ਤੋਂ ਖੁੰਝ ਗਏ ਆ ਅਤੇ ਉਹਦੇ ਬਾਵਜੂਦ ਹੁਣ ਗਲਤੀ ਸਾਡੀ ਵੀ ਹੋ ਸਕਦੀ ਆ ਹੈ ਨਾ।
ਜੀ। ਹੂੰ, ਹੂੰ,
ਅਤੇ ਡਰੈਸ ਉਹਨਾਂ ਦੀ ਪਾਈ ਆ ਕਿ ਗ੍ਰੇ ਸ਼ਰਟ ਆ ਅਤੇ ਪਰਪਲ ਜਿਹੀ ਲਾਈਟ ਪੱਗ ਆ ਉਹਨਾਂ ਦੀ ਅਤੇ ਲਾਈਟ ਹੀ ਪੈਂਟ ਆ,
ਹੂੰ,
ਸ਼ੂ ਆ, ਸੋਕਸਾਂ ਵੀ ਪਾਈਆਂ ਆ ਅਤੇ ਕੁਛ ਇੱਦਾਂ ਨਹੀਂ, ਉੱਦਾਂ ਉਹਨਾਂ ਕੋਲ ਬਟੂਆ ਹੈਗਾ, ਉਹ 'ਚ ਥੋੜ੍ਹੇ ਬਹੁਤੇ ਉਹਨਾਂ ਦੇ ਉੱਧਰਲੇ ਪੈਸੇ ਸੀਗੇ।
ਜੀ। ਹੂੰ, ਹੂੰ। ਮਤਲਬ ਸ਼ਨਾਖਤੀ ਕਾਰਡ ਵਗੈਰਾ ਨਹੀਂ ਕੋਈ ਵੀ ਹੈਗਾ?
ਨਹੀਂ, ਕੁਛ ਨਹੀਂ ਸੀਗਾ ਉਹਨਾਂ ਕੋਲ, ਕਿਉਂਕਿ ਇਸ ਨੇ ਨਹੀਂ ਦਿੱਤਾ ਪਾਸਪੋਰਟ, ਮੈਂ ਫੜੀ ਰੱਖਿਆ ਵੀ ਗੁਆਚ ਗੁਚ ਨਾ ਜਾਵੇ।
ਹਾਂ। ਜੀ।
ਅਤੇ ਬਸ ਮਿਹਰਬਾਨੀ ਕਰਨ ਜਿੱਥੇ ਵੀ ਕੋਈ ਸੁਣੇ ਅਤੇ ਸਾਨੂੰ ਫੋਨ ਨੰਬਰ ਹਾਂ ਕਰ ਦੇਣ ਹੈ ਨਾ, ਹਾਂ ਫਰਕ ਕਰ ਦੇਣ ਹੈ ਨਾ।
ਹੂੰ, ਹੂੰ, ਹਾਂ, ਹੂੰ।
ਅਤੇ ਹੋਰ ਤੁਸੀਂ।
ਮਤਲਬ ਜਿੱਦਾਂ ਇੰਨੇ ਘੰਟੇ ਸਮਾਂ ਹੋ ਗਿਆ ਤੇ ਤੁਸੀਂ ਦੱਸੋ ਪ੍ਰੋਬਲਮ ਹੈਗੀ ਹੈ, ਤੇ ਉਹ ਕਿਸੇ ਨਾਲ ਗੱਲ ਕਰ ਲੈਂਦੇ ਨੇ ਜਾਂ ਜਿੱਦਾਂ ਭੁੱਖ ਵੀ ਲੱਗੇਗੀ ਕੁਛ ਖਾਣ ਨੂੰ ਆਪਣੇ ਗੱਲ ਕਰ ਲੈਂਦੇ ਨੇ ਜਾਂ ਫਿਰ?
ਹਾਂਜੀ। ਹਾਂਜੀ। ਨਹੀਂ, ਗੱਲ ਨਹੀਂ ਕਰਨੀ ਉਹਨਾਂ ਨੇ, ਨਾ ਖਾਣ ਨੂੰ ਲੈਣਾ, ਨਾ ਕਿਸੇ ਸ਼ੋਪ 'ਤੇ ਜਾਣਾ, ਨਾ ਕੋਈ ਲੈਣਾ ਵੀ ਨਹੀਂ ਗਾ ਕੁਛ ਵੀ, ਖਾਣਾ ਨਹੀਂ ਉਹਨਾਂ ਦੇ ਲਈ ਕੁਛ ਵੀ।
ਹੂੰ, ਹੂੰ, ਹੂੰ,
ਅਤੇ ਘੰਟੇ ਹੋ ਗਏ, ਤੁਸੀਂ ਹਿਸਾਬ ਲਾ ਲਓ ਕਿ 12:30 ਤੋਂ ਹੁਣ ਕਿੰਨੇ ਵੱਜ ਗਏ, ਕਾਫੀ ਘੰਟੇ ਹੋ ਗਏ ਨਾ।
ਹੂੰ, ਹੂੰ,
ਆਹੀ ਆ ਪੁੱਤ ਗੱਲ, ਜੇ ਕੋਈ ਦੱਸ ਦੇਵੇ ਤਾਂ ਬਹੁਤ ਜ਼ਿਆਦਾ ਹੀ ਮਿਹਰਬਾਨ।
ਹੂੰ। ਮਤਲਬ ਇੰਨਾ ਖਿਆਲ ਰੱਖਿਆ ਜਿਹੜਾ ਇੱਕ ਉਹ ਮਤਲਬ ਕਹਿੰਦੇ ਜਿਹੜਾ ਉਹਨਾਂ ਕੇ ਜੋ ਸਮਾਂ ਸੀ ਜਦੋਂ ਮਤਲਬ ਕਿ ਇੱਕ ਨਾ ਕੁਛ ਅੱਗੇ ਪਿੱਛੇ ਹੋ ਗਏ ਤੇ ਉਹਦੇ।
ਹਾਂ, ਉਹਨਾਂ ਹੀ ਬਹੁਤ ਹੀ ਘੱਟ ਸਮਾਂ, ਹਾਂ ਘੱਟ ਹੀ ਸਮਾਂ, ਕਿਉਂਕਿ ਬੇਟੀਆਂ ਤਿੰਨ ਛੋਟੀਆਂ ਬੈਠੀਆਂ ਉਹਨਾਂ ਦੇ ਕੋਲ ਇੱਦਾਂ ਖੜ੍ਹੇ ਕਰ ਦਿੱਤੇ ਆ ਅਤੇ ਜਿਹੜਾ ਉਹਨਾਂ ਕੋਲ ਬੈਗ ਸੀਗਾ ਅਤੇ ਉਹ ਇਹਨੇ ਬੇਟੀ ਨੇ ਫੜ ਲਿਆ ਵੀ ਤੁਸੀਂ ਫੜਾ ਦਿਓ।
ਹੂੰ, ਹੂੰ,
ਮੈਂ ਹਾਲੇ ਕੀ ਫੜਾਉਂਦੀ ਰਹੀ ਹਾਂ ਉਹਨਾਂ ਨੂੰ ਬੈਗ ਕਿ ਇਹ ਭੁੱਲਣ ਨਾ। ਇਹ ਕਹਿੰਦੇ ਤੁਸੀਂ ਮੰਮੀ ਭਾਰ ਨਾ ਚੁਕਾਵੋ ਉਹਨੂੰ, ਭਾਰ ਨਾ ਚੁਕਾ।
ਹੂੰ,
ਭਾਰ ਛੋਟਾ ਹੀ ਸੀ, 8 ਕਿੱਲੋ ਦਾ ਭਾਰ ਸੀ ਬਸ ਸਾਰਾ, ਅਤੇ ਫੜ ਕੇ ਖੁਸ਼ ਵੀ ਨਹੀਂ ਸੀਗੇ।
ਹੂੰ, ਹਾਂਜੀ। ਹੂੰ,
ਤਾਂ ਬਸ ਬਾਕੀ ਇਹਨਾਂ ਨੂੰ ਪਤਾ ਹੈ ਸਗਾਉਤ ਜ਼ਿਆਦੇ ਆ, ਨਹੀਂ ਬੋਲਣਾ, ਨਹੀਂ ਕੁਛ ਖਾਣਾ ਪੀਣਾ ਕਿੱਥੇ ਆ ਹੈ ਨਾ, ਰਾਤ ਦਾ ਕੀ ਖਾਧਾ, ਕੁਛ ਵੀ ਨਹੀਂ।
ਲੋਕੀ ਅਗਰ ਤੁਹਾਨੂੰ ਦੇਖਦੇ ਨੇ ਤੇ ਲੋਕਾਂ ਨੂੰ ਕੀ ਮੈਸੇਜ ਆਉਂਦਾ ਕਿ ਕਿਤੇ ਵੀ ਕਿਸੇ ਵੀ ਥਾਣੇ ਆਪਣੇ ਖਬਰ ਦੇ ਦੇਣ ਜਾਂ ਜਾਣਕਾਰੀ ਦੇ ਦੇਣ ਉਹਨਾਂ ਨੂੰ?
ਹਾਂਜੀ, ਜ਼ਰੂਰ, ਹਾਂਜੀ। ਕਿਤੇ ਵੀ ਉਹਨਾਂ ਦੀ ਫੋਟੋ ਦੇਖ ਲੈਣ, ਪਛਾਣ ਕਰ ਲੈਣ ਵੀ ਆਹ ਫੋਟੋ ਆ, ਅਤੇ ਜਿੱਥੇ ਵੀ ਖਬਰ ਦੇ ਦੇਣ, ਥਾਣੇ ਦੇ ਦੇਣ, ਸਾਨੂੰ ਫੋਨ ਕਰ ਦੇਣ।
ਮੇਰੇ ਮਾਮਾ ਜੀ ਬਲਵਿੰਦਰ ਸਿੰਘ ਕੱਲ੍ਹ ਰਾਤੀ ਉਹ Canada ਤੋਂ ਮਿਲਾਨ, ਮਿਲਾਨ ਤੋਂ ਅੰਮ੍ਰਿਤਸਰ ਆਏ ਹੈਗੇ। ਉੱਥੇ ਆਪਣੀ ਉਹਨਾਂ ਦੀ ਕੋਈ ਇਮੀਗ੍ਰੇਸ਼ਨ ਹੈਗੀ, 12 ਤੋਂ 12:30 ਦੇ ਵਿਚਕਾਰ ਇਮੀਗ੍ਰੇਸ਼ਨ ਹੋਈ। ਉਹ ਆਪਣੇ ਪਰਿਵਾਰ ਦੇ ਨਾਲ ਆਏ, ਮਾਮੀ ਜੀ, ਦੋ ਬੇਟੀਆਂ ਨਾਲ ਗ੍ਰੈਂਡਸ ਕਿਡਸ ਸਾਰੇ ਜਾਣੇ ਆਏ। ਜਦੋਂ ਲੈਗੇਜ ਪਿਕਅਪ ਕਰਨ ਲੱਗੇ, ਥੋੜ੍ਹਾ ਜਿਹਾ ਉਹਨਾਂ ਦਾ ਬੱਚਿਆਂ ਦਾ ਧਿਆਨ ਦੂਸਰੀ ਸਾਈਡ ਨੂੰ ਚਲ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਨੇ ਦੇਖਿਆ ਕਿ ਉਹ ਨਾਲ ਹੈ ਨਹੀਂ। ਉਹ ਥੋੜ੍ਹੇ ਜਿਹੇ ਦਿਮਾਗੀ ਤੌਰ 'ਤੇ ਉਹਨਾਂ ਨੂੰ ਕੋਈ ਯਾਦ ਨਹੀਂ ਰਹਿੰਦਾ ਹੈਗਾ, ਪਰੇਸ਼ਾਨ ਰਹਿੰਦੇ ਹੈਗੇ। ਉਹ ਇਕੱਲੇ ਹੀ ਬਾਹਰ ਚਲੇ ਗਏ। ਉਸ ਤੋਂ ਬਾਅਦ ਉਹਨਾਂ ਲੋਕੇਸ਼ਨ ਜਦੋਂ ਇਹਨਾਂ ਨੇ ਬੱਚਿਆਂ ਨੇ ਪਹਿਲਾਂ ਅੰਦਰ ਉਹਨਾਂ ਨੂੰ ਦੇਖਿਆ, ਕਾਫੀ ਦੇਰ ਨਹੀਂ ਮਿਲੇ, ਫਿਰ ਇਹ ਬਾਹਰ ਆਏ। ਬਾਹਰ ਆਣ ਕੇ ਵੀ ਜਦੋਂ ਦੇਖਿਆ ਵੀ ਨਹੀਂ ਕਿਤੇ ਮਿਲ ਰਹੇ, ਫਿਰ ਇਹ ਦੁਬਾਰਾ ਏਅਰਪੋਰਟ ਵਾਲਿਆਂ ਤੋਂ ਗਏ, ਅਥਾਰਟੀ ਤੋਂ। ਉਹਨਾਂ ਨੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਉਹ ਦੇਖਦੇ ਹੈਗੇ ਕਿ ਕਿੰਨੇ ਵਜੇ ਲਾਸਟ ਟਰੇਸ ਹੋਏ, ਕੋਈ 1:40 'ਤੇ ਉਹ ਕੈਮਰੇ ਦੀ ਜਿੱਥੇ ਤੱਕ ਲੋਕੇਸ਼ਨ ਜਾਂਦੀ ਹੈਗੀ।
ਅੱਜ ਸਵੇਰੇ ਅਰਲੀ ਮਾਰਨਿੰਗ।
ਅੱਜ ਸਵੇਰੇ, ਹਾਂਜੀ, 1:40 ਅਰਲੀ ਮਾਰਨਿੰਗ ਅੱਜ ਸਵੇਰੇ, ਅਤੇ ਲਾਸਟ ਲੋਕੇਸ਼ਨ ਉਹਨਾਂ ਦੀ ਉੱਥੇ ਹੀ ਟਰੇਸ ਹੋਈ। ਉਸ ਤੋਂ ਬਾਅਦ ਉਹ ਸਾਨੂੰ ਮਿਲੇ ਨਹੀਂ ਹੈਗੇ। ਅਸੀਂ ਪੁਲਿਸ ਕੰਪਲੇਂਟ ਵੀ ਕਰਾਈ ਹੈਗੀ ਆ ਅਤੇ ਰਿਪੋਰਟ ਵੀ ਦਰਜ ਹੈਗੀ। ਉਹਨਾਂ ਨੇ ਵੀ ਸਾਡੇ ਨਾਲ ਕੋਆਪਰੇਟ ਜਿੰਨਾ ਕੀ ਕਰ ਸਕਦੇ ਕਰ ਰਹੇ ਹੈਗੇ, ਪਰ ਸਾਡੀ ਰਿਕੁਐਸਟ ਹੈਗੀ ਕਿ ਜੋ ਵੀ ਕਿਤੇ ਵੀ ਦੇਖ ਰਿਹਾ ਹੈਗਾ, ਸਾਨੂੰ ਤੁਹਾਨੂੰ ਨੰਬਰ ਭੇਜ ਰਹੇ ਕਿ ਸਾਨੂੰ ਪਲੀਜ਼ ਕੰਟੈਕਟ ਕਰੋ, ਜੋ ਵੀ ਹੈਲਪ ਹੋ ਸਕਦੀ ਸਾਡੀ ਕਰੋ ਪਲੀਜ਼। ਇਸੇ ਕਰਕੇ ਰਿਕੁਐਸਟ ਕਰ ਰਹੇ ਤੁਹਾਡੀ ਕਿ ਸਾਨੂੰ ਉਹਨਾਂ ਬਾਰੇ ਜਿੱਥੇ ਵੀ ਤੁਹਾਨੂੰ ਕੋਈ ਥੋੜ੍ਹਾ ਬਹੁਤਾ ਵੀ ਪਤਾ ਚੱਲਦਾ, ਜ਼ਰੂਰ ਸਾਨੂੰ ਕੰਟੈਕਟ ਕਰੋ। ਬਾਕੀ ਅਸੀਂ PTC channel ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇੱਕ ਫੋਨ ਦੇ ਉੱਪਰ ਹੀ ਆਣ ਕੇ ਸਾਡੇ ਕੋਲ ਆਣ ਕੇ ਸਾਡੀ ਰਿਕੁਐਸਟ ਸੁਣੀ ਹੈਗੀ ਜੀ।
ਸਰ, ਦੱਸ ਦਿਓ ਆਪਣੇ ਕਿੰਨੀ ਏਜ ਹੈਗੀ ਹੈ ਤੇ ਪਹਿਲਾਂ Canada ਗਏ ਕਦੋਂ ਸੀਗੇ, ਕਿੰਨੇ ਚਿਰ ਬਾਅਦ ਇੱਥੇ ਆਏ ਹੈਗੇ ਆ ਤੇ ਪ੍ਰੋਬਲਮ ਜਿਹੜੀ ਸੀਗੀ ਉਹਨਾਂ ਨੂੰ ਕਦੋਂ ਤੋਂ ਹੈਗੀ ਹੈ?
ਉਹ 72 ਦੇ ਕਰੀਬ ਹੈਗੇ ਜੀ। Canada ਤੋਂ ਕਾਫੀ ਕੋਈ 25 ਕੁ ਸਾਲ ਤੋਂ ਰਹਿ ਰਹੇ ਹੈਗੇ। ਜਿਹੜੀ ਪ੍ਰੋਬਲਮ ਹੈਗੀ ਥੋੜ੍ਹੀ ਥੋੜ੍ਹੀ ਉਹਨਾਂ ਨੂੰ 5-6 ਸਾਲ ਤੋਂ ਥੋੜ੍ਹੀ ਜਿਹੀ ਹੋਰ ਵੱਧ ਗਈ। ਉਸ ਤੋਂ ਬਾਅਦ ਹੋਰ ਹੁਣ 2 ਕੁ ਸਾਲ ਬਾਅਦ ਵਾਪਸ ਆਏ, 2-2.5 ਸਾਲ ਬਾਅਦ ਵਾਪਸ ਆਏ ਹੈਗੇ ਉਹ। ਹਾਂਜੀ, ਡਿਮੈਂਸ਼ੀਆ ਹੈਗਾ ਉਹਨਾਂ ਨੂੰ ਅਤੇ ਉਹਦੇ ਕਰਕੇ ਉਹਨਾਂ ਨੂੰ ਭੁੱਲਣ ਦੀ ਆਦਤ। ਹੁਣ ਕਈ ਵਾਰੀ ਤਾਂ ਉਹਨਾਂ ਨੂੰ ਯਾਦ ਨਹੀਂ ਰਹਿੰਦਾ ਵੀ ਆਪਾਂ ਆਏ ਕਿੱਥੇ, ਨਹੀਂ ਤਾਂ ਬੜੇ ਸੋਹਣੇ ਵੀ ਹੁੰਦੇ। ਉਹ ਥੋੜ੍ਹੀ ਜਿਹੀ ਸੱਤ ਵੀ ਚਲੋ ਕਈ ਵਾਰੀ ਹੋ ਜਾਂਦਾ ਕਿ ਆਪਾਂ ਉਹਨਾਂ ਤੋਂ ID ਵੀ ਲੈ ਲਈ, ਕਈ ਵਾਰੀ ਗਵਾ ਨਾ ਦੇਣ ਹੈ ਨਾ, ਸ਼ਾਇਦ ID ਹੁੰਦੀ ਤਾਂ ਕਿਤੇ ਟਰੇਸ ਹੀ ਹੋ ਜਾਂਦੇ ਹੈ ਨਾ।
ਬਿਲਕੁਲ।
ਜੀ ਜੀ ਜੀ।
ਤੇ ਜਿਹੜਾ ਲੋਕੀ ਅਗਰ ਦੇਖ ਰਹੇ ਨੇ, ਉਹਨਾਂ ਨੂੰ ਅਗਰ ਮਿਲਦੇ ਨੇ, ਸੰਪਰਕ ਕਰਦੇ ਨੇ ਤੇ ਉਹ ਜਿਵੇਂ ID ਨਹੀਂ ਹੈਗੀ ਤੁਹਾਡਾ ਕੋਈ ਨੰਬਰ, ਤੇ ਉਹ ਪ੍ਰੋਪਰਲੀ ਆਪ ਉਹਦਾ ਗੱਲ ਕਰਦੇ ਨੇ, ਵੈਸੇ ਸਮਝਦੇ ਨੇ, ਲੋਕਾਂ ਨਾਲ ਗੱਲਾਂ ਕਰਦੇ ਨੇ ਜਾਂ ਸਮਝਾਉਂਦੇ ਨੇ, ਕੁਝ ਪ੍ਰੋਪਰਲੀ ਦੱਸ ਪਾਉਂਦੇ ਨੇ?
ਥੋੜ੍ਹਾ ਇੰਨਾ ਜ਼ਿਆਦਾ ਨਹੀਂ ਕਿ ਕਾਫੀ ਉਹਨਾਂ ਨੂੰ ਜੇ ਫੋਨ 'ਤੇ ਕੋਈ ਸਾਡੀ ਗੱਲ ਕਰਾ ਦੇਵੇ ਤਾਂ ਉਹਨਾਂ ਨੂੰ ਦੱਸ ਸਕਦੇ, ਅਸੀਂ ਦੱਸ ਸਕਦੇ। ਉਹ ਕਈ ਵਾਰੀ ਤਾਂ ਭੁੱਲ ਜਾਂਦੇ ਵੀ ਘਰ ਕਿੱਥੇ ਹੈਗਾ ਅਤੇ ਉਹਨੂੰ ਕਈ ਵਾਰੀ ਇਹ ਨਹੀਂ ਪਤਾ ਕਿ Canada 'ਚ ਹੈਗੇ ਕਿ ਜਾਂ ਆਪਾਂ ਇੰਡੀਆ 'ਚ ਹੀ ਆਏ ਹੈਗੇ। ਐਤਕੀ ਹੁਣ ਥੋੜ੍ਹੀ ਪ੍ਰੋਬਲਮ ਜ਼ਿਆਦਾ ਹੋ ਗਈ। ਉਹ ਮੈਨੂੰ ਤਾਂ ਹੁਣ ਮਿਲੇ ਨੂੰ 2-2.5 ਸਾਲ ਹੋ ਗਏ ਨਾ, ਦੇਖੇ ਨਹੀਂ ਹੈਗੇ ਅਤੇ ਪਰ ਫੋਨ 'ਤੇ ਤਾਂ ਕਈ ਵਾਰੀ ਗੱਲਬਾਤ ਹੁੰਦੀ ਰਹਿੰਦੀ ਹੈ। ਇਸ ਕਰਕੇ ਇਹ ਜ਼ਰੂਰੀ ਹੈਗਾ ਜੀ ਸਾਡੇ।
ਤੁਸੀਂ ਜਦੋਂ ਉੱਥੇ ਗਏ, ਆਪਣੇ ਲਾਸਟ ਤੁਸੀਂ ਦੱਸਿਆ ਕਿ ਕੈਮਰੇ ਚੈੱਕ ਕੀਤੇ, 140 ਦਾ ਲੋਕੇਸ਼ਨ ਹੈ, ਉਸ ਤੋਂ ਬਾਅਦ ਆਪ ਹੀ ਤੁਸੀਂ ਆਲੇ ਦੁਆਲੇ ਲੋਕ ਕਿਹੜੀ ਕਿਹੜੀ ਜਗ੍ਹਾ ਲੱਭਿਆ ਹੈਗਾ?
ਜੀ। ਅਸੀਂ
ਕਿੱਥੇ ਕਿੱਥੇ ਜਾ ਕੇ ਦੇਖਿਆ ਤੇ ਉਸ ਤੋਂ ਬਾਅਦ ਕਿਤੇ?
ਅਜਨਾਲੇ ਵਾਲੀ ਸਾਈਡ ਨੂੰ ਗਏ, ਆਲਮੋਸਟ 10 ਕਿਲੋਮੀਟਰ, 15 ਕਿਲੋਮੀਟਰ।
ਏਅਰਪੋਰਟ ਦੇ ਅੰਦਰ ਵੀ ਤੇ ਬਾਹਰ ਸਾਰੇ ਪਾਸੇ ਆਲੇ ਦੁਆਲੇ ਉੱਥੇ ਵੀ ਦੇਖਿਆ?
ਏਅਰਪੋਰਟ ਉੱਥੇ ਪਾਰਕਿੰਗ ਲਾਟ ਦੇ ਵਿੱਚ ਸਾਰਾ, ਤੇ ਜਿੱਥੋਂ ਅਰਾਈਵਲ ਡਿਪਾਰਚਰ ਹੁੰਦੇ 4-5 ਵਾਰੀ ਉੱਥੇ ਦੁਬਾਰਾ ਫਿਰ ਗਏ ਵੀ ਕਈ ਵਾਰੀ ਕਿਤੇ ਬੰਦਾ ਫਿਰ ਨਾ ਉੱਥੇ ਆ ਜਾਵੇ, ਹਨਾ। ਤੇ ਬਾਕੀ ਬਾਹਰ ਤੁਸੀਂ ਕੋਈ 15 ਕਿਲੋਮੀਟਰ ਇੱਕ ਸਾਈਡ ਨੂੰ, 15 ਕਿਲੋਮੀਟਰ ਦੂਸਰੀ ਸਾਈਡ ਨੂੰ, ਲਾਗੇ ਦੁਕਾਨਾਂ ਤੇ ਵੀ ਪਤਾ ਕੀਤਾ, ਪੈਟਰੋਲ ਪੰਪ ਤੇ ਵੀ ਪਤਾ ਕੀਤਾ। ਉਹਨਾਂ ਨੂੰ ਫੋਟੋ ਤਾਂ ਅਸੀਂ ਦੇ ਕੇ ਆਏ ਹੈਗੇ, ਪਰ ਉਹ ਕਹਿੰਦੇ ਵੀ ਰਾਤ ਵਾਲੀ ਡਿਊਟੀ ਵਾਲੇ ਕੋਈ ਹੋਰ ਹੁੰਦਾ, ਸਵੇਰ ਵਾਲਾ ਕੋਈ ਹੋਰ ਹੁੰਦਾ ਆ। ਜੀ ਹਾਂ।
ਤੇ ਲੋਕਾਂ ਨੂੰ ਅਪੀਲ ਕੀ ਕਰਨਾ ਤੇ ਇੱਕ ਤਾਂ ਉਹ ਨੰਬਰ ਦੱਸ ਦਿਓ ਉਸ ਤੋਂ ਬਾਅਦ ਕੀ ਉਹਨਾਂ ਦੇ ਹੁਲੀਆ ਹੈਗਾ, ਕਿਹੜੇ ਕਿਹੜੇ ਕੱਪੜੇ ਪਾਏ, ਅਗਰ ਲੋਕਾਂ ਨੂੰ ਮਿਲਦੇ ਤੁਹਾਨੂੰ ਕਿਵੇਂ ਸੰਪਰਕ ਕਰ ਸਕਦੇ?
ਜੀ। ਜੀ ਹਾਂ, ਫੋਨ ਨੰਬਰ ਹੈਗਾ ਜੀ 73467400 40040, 73467440, ਇਸ 'ਤੇ ਕੰਟੈਕਟ ਕਰੋ। ਉਹਨਾਂ ਨੇ ਹਰੀ ਫਿੱਕੇ ਕਲਰ ਦੀ ਪਗੜੀ ਬੰਨੀ ਹੈਗੀ ਆ, ਹਾਂਜੀ, ਪਰਪਲ ਲਾਈਟ ਪਗੜੀ ਹੈਗੀ ਤੇ ਕਾਲੀ ਜੈਕਟ ਹੈਗੀ ਉਹਨਾਂ ਦੇ, ਗ੍ਰੇ ਸ਼ਰਟ ਆ ਤੇ pant light pant, light colour ਦੀ ਪੈਂਟ, ਲਾਈਟ ਕਲਰ ਦੀ ਪੈਂਟ, ਕਾਲੀ ਜੈਕਟ ਹੈਗੀ ਆ। ਜੀ ਹਾਂ, ਤੇ ਲੰਬੇ ਹੈਗੇ ਆਲਮੋਸਟ ਕੋਈ 6 ਫੁੱਟ ਦੇ ਲਾਗੇ, 1 ਇੰਚ 2 ਇੰਚ ਘੱਟ, ਥੋੜ੍ਹੇ ਸ਼ਰਿੰਕ ਹੋ ਜਾਂਦੇ, ਸਲਿਮ ਹੈਗੇ ਆ ਤੇ ਥੋੜ੍ਹਾ ਜਿਹਾ ਜਿੱਦਾਂ ਸਿੱਧੇ ਨਹੀਂ ਤੁਰਦੇ ਹੈਗੇ, ਅੱਗੇ ਨੂੰ ਬੈਂਡ ਹੋ ਕੇ ਤੁਰਦੇ ਹੈਗੇ। ਹਾਂਜੀ, ਤੇ ਪੱਕੇ ਰੰਗ ਹੈਗੇ ਆ, ਜਿੱਦਾਂ ਕਣਕ ਬਿੰਨਾ ਕਲਰ ਕਹਿ ਲਓ ਆਪਾਂ, ਹਨਾ। ਤੇ ਬੋਲਦੇ ਤਾਂ ਸਾਫ਼ ਆ ਸਾਰਾ, ਹਾਂਜੀ, ਤੁਰਦੇ ਵੀ ਸਾਫ਼ ਹੈਗੇ ਆ, ਪਰ ਬੋਲਦੇ ਘੱਟ ਹੁਣ, ਜਿੱਦਾਂ ਬਹੁਤ ਘੱਟ ਬੋਲਦੇ। ਇਹ ਨਹੀਂ ਹੁਣ ਸਾਨੂੰ ਪਤਾ ਕਿ ਕਿੰਨਾ ਕੁ ਸਮਝਾ ਸਕਦੇ ਜਾਂ ਨਹੀਂ ਸਮਝਾ ਸਕਦੇ, ਪਰ ਸਾਡੀ ਤਾਂ ਸਾਰੇ ਦਰਸ਼ਕਾਂ ਨੂੰ ਅਪੀਲ ਇਹੋ ਹੈਗੀ ਕਿ ਜ਼ਰੂਰ ਜਿੱਥੇ ਵੀ ਤੁਹਾਨੂੰ ਕਿਤੇ ਥੋੜ੍ਹਾ ਬਹੁਤਾ ਵੀ ਕਲੂ ਮਿਲਦਾ ਹੈ, ਪਲੀਜ਼ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਤੇ ਬਹੁਤ ਧੰਨਵਾਦੀ ਹੋਵਾਂਗੇ ਜੀ ਅਸੀਂ ਸਾਰਿਆਂ ਦੇ।
ਫਿਲਹਾਲ Canada ਤੋਂ ਪਰਤਿਆ ਇਹ ਪਰਿਵਾਰ ਬਜ਼ੁਰਗ ਨੂੰ ਲੱਭਣ ਵਾਸਤੇ ਚਾਰਾਜੋਈਆਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਸਭ ਨੂੰ ਕਿਹਾ ਜਾ ਰਿਹਾ ਹੈ ਕਿ ਇਸ ਬਜ਼ੁਰਗ ਨੂੰ ਲੱਭਣ ਦੇ ਵਿੱਚ ਉਹਨਾਂ ਦਾ ਯੋਗਦਾਨ ਦਿੱਤਾ ਜਾਵੇ, ਸਹਿਯੋਗ ਕੀਤਾ ਜਾਵੇ ਤੇ ਜਿੱਥੇ ਵੀ ਇਸ ਬਜ਼ੁਰਗ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਪਰਿਵਾਰ ਤੱਕ ਜ਼ਰੂਰ ਪਹੁੰਚਾ ਦਿੱਤੀ ਜਾਵੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।